ਲੈ ਵੀ ਦੋਸਤੋ, ਇਸ ਨੂੰ ਸ਼ਰਦਾਈ ਬੋਲਦੇ ਆ। ਇਸ ਦੇ ਵਿੱਚ ਸੌਂਫ, ਚਾਰੇ ਮਗਜ, ਕਾਲੀ ਮਿਰਚ, ਛੋਟੀਆਂ ਲਾਚੀਆਂ, ਧਾਗੇ ਵਾਲੀ ਮਿਸ਼ਰੀ, ਖਸਖਸ, ਬਦਾਮ ਤੇ ਇਸ ਤੋਂ ਇਲਾਵਾ ਇਹ ਆਪਾਂ ਗੂੰਦ ਕਤੀਰਾ ਵੀ ਪਾਉਣੇ ਆ ਤੇ ਇਸ ਬਰਤਨ 'ਚ ਸਾਰਾ ਕੁਝ ਭਿਉਣੇ ਆ। ਇਹ ਮਿੱਟੀ ਦਾ ਬਰਤਨ ਹੈ ਤੇ ਬਾਅਦ 'ਚ ਸਾਰਾ ਕੁਝ ਕਰਨ ਤੋਂ ਬਾਅਦ ਇਹ ਆਪਾਂ ਦੁੱਧ ਪਾਉਣੇ ਆ। ਇਹ ਇੱਕ ਬਹੁਤ ਵਧੀਆ ਨਿਆਮਤ ਬਣਦੀ ਆ। ਇਹ ਗਰਮੀ ਦਾ ਵੀ ਸਭ ਤੋਂ ਵਧੀਆ ਤੋੜ ਆ ਤੇ ਸਿਹਤ ਦੇ ਲਈ, ਤਾਕਤ ਲਈ, ਐਨਰਜੀ ਲਈ ਸਾਰਿਆਂ ਤੋਂ ਵਧੀਆ ਇਹ ਆਪਾਂ ਕਹਿ ਸਕਦੇ ਹਾਂ ਸ਼ਰਬਤ ਆ। ਤੇ ਜੇ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਤਾਂ ਫਿਰ ਜੇ ਇਹ ਨਹੀਂ ਕੁਝ ਕਰ ਸਕਦੇ ਤਾਂ ਫਿਰ ਆਪਾਂ ਨਿੰਬੂ ਪਾਣੀ ਪੀ ਸਕਦੇ ਹਾਂ। ਨਿੰਬੂ ਪਾਣੀ ਜੇਕਰ ਨਹੀਂ ਮਿਲਦਾ ਤੇ ਉਸ ਤੋਂ ਬਾਅਦ ਕੁਝ ਲੋਕ ਦੁੱਧ ਤੇ ਇਹ ਸਕੈਸ਼ ਬਣਾ ਕੇ ਪੀ ਲੈਂਦੇ ਆ, ਇਹ ਵੀ ਕੰਮ ਚੱਲ ਜਾਂਦਾ ਹੈ। ਪਰ ਆਹ ਜਿਹੜਾ ਲਿਮਕਾ ਹੈ ਜਾਂ ਆਪਾਂ ਕੋਲਡ ਡਰਿੰਕ ਕਹਿੰਦੇ ਹਾਂ ਕੋਈ ਵੀ, ਇਹ ਸਿਹਤ ਲਈ ਤਾਂ ਹਾਨੀਕਾਰਕ ਆ। ਇਸ ਤੋਂ ਬਾਅਦ ਇਹ ਬੀਅਰ ਕਹਿੰਦੇ ਠੰਡੀ ਬੜੀ ਹੁੰਦੀ ਹੈ, ਰਾਹਤ ਦਿੰਦੀ ਆ ਗਰਮੀ ਤੋਂ। ਇਹ ਸਭ ਮਤਲਬ ਇੱਕ ਉਹ ਆ ਕੇ ਪੈਸੇ ਖਰਚ ਕਰਨ ਵਾਲਾ ਤਰੀਕਾ ਹੈ। ਪਰ ਜਿੰਨੀ ਐਨਰਜੀ ਤੇ ਤਾਕਤ ਜਿੰਨੀ ਮਤਲਬ ਸਿਹਤ ਲਈ ਚੰਗੀ ਆ, ਉਹ ਇਹ ਆਪਾਂ ਕਹਿ ਸਕਦੇ ਹਾਂ ਸ਼ਰਬਤ ਆ। ਇਸ ਨੂੰ ਸ਼ਰਦਾਈ ਵੀ ਕਿਹਾ ਜਾਂਦਾ ਹੈ। ਤੇ ਉਸ ਤੋਂ ਬਾਅਦ ਆ ਨਿੰਬੂ ਪਾਣੀ ਆ, ਠੀਕ ਆ। ਤੇ ਤੀਜਾ ਉਸ ਤੋਂ ਬਾਅਦ ਦੁੱਧ ਤੇ ਇਹ ਆਪਾਂ ਬਣਾ ਕੇ ਸ਼ਰਬਤ ਪੀ ਸਕਦੇ ਹਾਂ। ਪਰ ਜਿਹੜਾ ਆਪਾਂ ਕਹਿੰਦੇ ਹਾਂ ਵੀ ਗਰਮੀ ਤੋਂ ਕੋਲਡ ਡਰਿੰਕ ਪੀਣਾ, ਬੀਅਰ ਪੀਣੀ, ਕੰਮ ਕੀਤਾ ਹੈ, ਠੰਡ ਲੱਗਦੀ ਏ, ਗਰਮੀ ਲੱਗਦੀ ਏ ਤੇ ਗਰਮੀ ਦਾ ਤੋੜ ਸ਼ਾਮ ਨੂੰ ਅਕਸਰ ਹੀ ਅੱਜ ਦੇ ਨੌਜਵਾਨ ਇਹ ਕਹਿੰਦੇ ਵੀ ਲਿਮਕਾ ਜਾਂ ਪੀਏ ਤੇ ਜਾਂ ਫਿਰ ਕਹਿੰਦੇ ਆ ਬੀਅਰ ਪੀਏ। ਤੇ ਦੋਸਤੋ, ਉਸ ਤੋਂ ਚਾਲੀ ਸੌ ਗੁਣਾ ਵਧੀਆ ਇਹ ਸ਼ਰਦਾਈ ਆ, ਇਹ ਸ਼ਰਬਤ ਆ। ਜੇ ਤੁਸੀਂ ਪੀਓ ਤੇ ਤੁਹਾਡੀ ਰੂਹ ਖੁਸ਼ ਹੋਏਗੀ ਪੀ ਕੇ, ਐਨਰਜੀ ਵੀ ਮਿਲੇਗੀ, ਤਾਕਤ ਵੀ ਮਿਲੂਗੀ ਔਰ ਦੂਸਰਾ ਹਮੇਸ਼ਾ ਸਰੀਰ ਤੁਹਾਡਾ ਖਿਲਿਆ ਰਹੇਗਾ ਤੇ ਗਰਮੀ ਤੋਂ ਰਾਹਤ ਮਿਲੇਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਜ਼ਰੂਰ ਸ਼ੇਅਰ ਕਰਿਓ। ਪਰ ਬੀਅਰ ਪੀਣ ਵਾਲੇ ਤੇ ਲਿਮਕਾ ਕੋਲਡ ਡਰਿੰਕ ਪੀਣ ਵਾਲੇ ਜਾਂ ਰੈੱਡ ਬੁੱਲ ਪੀਣ ਵਾਲੇ ਮੈਨੂੰ ਜ਼ਰੂਰ ਥੋੜ੍ਹਾ ਜਿਹਾ ਸ਼ਬਦਾਵਲੀ ਗਲਤ ਵਰਤ ਸਕਦੇ ਆ, ਪਰ ਜਿਨ੍ਹਾਂ ਨੂੰ ਜਾਣਕਾਰੀ ਆ ਉਹ ਜ਼ਰੂਰ ਐਪਰੀਸ਼ੀਏਟ ਕਰਨਗੇ। ਧੰਨਵਾਦ।